20 ਕਿਲੋਮੀਟਰ ਰੇਸ Walk ਵਿੱਚ Khushbir Kaur ਨੇ ਸਿਲਵਰ ਮੈਡਲ ਹਾਸਲ ਕੀਤਾ ਹੈ... Khushbir Kaur ਦੇ ਇਸ ਮੈਡਲ ਦੇ ਨਾਲ ਭਾਰਤ ਦੇ ਤਗਮਿਆਂ ਦੀ ਗਿਣਤੀ ਹੁਣ 29 ਹੋ ਚੁੱਕੀ ਹੈ... Khushbir Kaur ਅੰਮ੍ਰਿਤਸਰ ਦੇ ਪਿੰਡ ਰਸੂਲਪੁਰ ਕਲਾਂ ਦੀ ਰਹਿਣ ਵਾਲੀ ਹੈ... Khushbir Kaur ਏਸ਼ੀਆਈ ਖੇਡਾਂ ਦੀ 20 ਕਿਲੋਮੀਟਰ ਰੇਸ Walk ਵਿੱਚ ਮੈਡਲ ਜਿੱਤਣ ਵਾਲੀ ਪਹਿਲੀ ਭਾਰਤੀ ਮਹਿਲਾ ਵੀ ਬਣ ਚੁੱਕੀ ਹੈ... ਇਸ ਜਿੱਤ ਦੇ ਨਾਲ ਹੀ Khushbir Kaur ਨੇ ਨਵਾਂ ਰਾਸ਼ਟਰੀ ਰਿਕਾਰਡ ਬਣਾਇਆ ਹੈ... ਖੁਸ਼ਬੀਰ ਨੇ 1 ਘੰਟਾ 33 ਮਿੰਟ ਅਤੇ 7 ਸੈਕਿੰਡ ਦਾ ਸਮਾਂ ਲਿਆ... 20 ਕਿਲੋਮੀਟਰ ਦੀ ਇਸ ਰੇਸ Walk ਦੇ ਵਿੱਚ ਚੀਨ ਦੀ ਲੂ ਜੀਓਸੀ ਨੇ ਜਿੱਤ ਹਾਸਲ ਕੀਤੀ ਹੈ... ਹੁਣ ਭਾਰਤ ਦੇ ਕੋਲ 29 ਤਗਮੇ ਹੋ ਚੁੱਕੇ ਨੇ, ਜਿਨ੍ਹਾਂ ਚੋਂ 3 ਗੋਲਡ, 5 ਸਿਲਵਰ ਅਤੇ 21 ਕਾਂਸੀ ਦੇ ਤਗਮੇ ਜੁੜ ਚੁੱਕੇ ਨੇ... ਮੈਡਲ ਟੈਲੀ ਦੇ ਵਿੱਚ 21 ਕਾਂਸੀ ਦੇ ਤਗਮੇ ਭਾਰਤ ਨੇ ਹੁਣ ਤੱਕ ਹਾਸਲ ਕੀਤੇ ਨੇ... ਭਾਰਤੀ ਖਿਡਾਰੀ ਅੱਜ ਤੀਰਅੰਦਾਜ਼ੀ, ਐਥਲੈਟਿਕਸ, ਬਾਕਸਿੰਗ, ਘੋੜਸਵਾਰੀ, golf, handball, kabaddi, tennis, table tennis, volleyball ਅਤੇ ਕੁਸ਼ਤੀ ਦੇ ਮੁਕਾਬਲਿਆਂ ਦੇ ਵਿੱਚ ਹਿੱਸਾ ਲਵੇਗਾ... ਸੋ ਭਾਰਤ ਅੱਜ ਵੱਖ-ਵੱਖ ਮੁਕਾਬਲਿਆਂ ਦੇ ਵਿੱਚ ਆਪਣਾ ਦਮਖਮ ਵਿਖਾਉਣਗੇ।